ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਾਹੋਕੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਜੀ ਇਹਨੂੰ ਮੋਗਾ ਪੈਂਦੀ ਆ। ਤੇ ਜਰਸੀ ਵੈੜ ਬਹੁਤ ਚੰਗੀ ਤੁਹਾਨੂੰ ਬਾਈ ਜੀ ਦਿਖਾਉਣ ਲੱਗੇ ਆ। ਬਾਈ ਜੀ ਹੁਣ ਦਾ ਵਪਾਰ ਲਾਈਨ ਦਾ ਕੰਮ ਆ ਤੇ ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਵੈੜ ਬਹੁਤ ਚੰਗੀ ਬਾਈ ਜੀ ਉਹਨਾਂ ਕੋਲੇ ਜਰਸੀ, ਪੱਕੇ ਗੂੜੇ ਲਾਲ ਰੰਗ ਦੀ ਬਾਈ ਜੀ। ਤੇ ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਾਹੋਕੇ ਪਿੰਡ ਜੀ।
ਹਾਂਜੀ।
ਜ਼ਿਲ੍ਹਾ ਮੋਗਾ।
ਹਾਂਜੀ।
ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਤੇ ਨਾਮ ਜੀ?
ਨਾਮ ਮੇਰਾ ਹਣੀ ਹੈ ਜੀ, ਸਾਹੋਕੇ ਪਿੰਡ।
ਠੀਕ ਹੈ। ਡੈਡੀ ਦਾ ਨਾਮ? ਗੋਰਾ ਸਿੰਘ ਜੀ, ਕਿਸੇ ਨੂੰ ਗੋਰਾ ਸਾਹੋਕੇ।
ਗੋਰਾ ਸਾਹੋਕੇ। ਹਾਂਜੀ।
ਨੇੜੇ ਦਾ ਪਿੰਡ ਬਰਗਾੜੀ ਰਹਿ ਜਾਂਦਾ ਵੱਡਾ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕੀ ਡਿਟੇਲ ਆ ਦੀ ਵੱਛੀ ਦੀ ਬਾਈ ਫਿਰ ਵੈੜ ਦੀ?
ਇਹ ਜਰਸੀ ਗਾਂ ਜੀ।
ਹਾਂਜੀ।
7-8 ਦਿਨ ਰਹਿੰਦੇ ਆ ਸੂਣ ਚ।
ਹਾਂਜੀ।
ਹਾਂਜੀ।
ਤੇ ਦੰਦੀ ਦੁੰਦੀ ਕਿਵੇਂ, ਵੇਖੇ ਦੰਦ ਕਿ ਨਹੀਂ?
ਦੰਦੀ ਦੇਖੀ ਨਹੀਂ।
ਅੱਛਾ, ਦੰਦਾਂ ਦਾ ਨਹੀਂ ਪਤਾ।
ਦੇਖੀ ਨਹੀਂ। ਹਾਂਜੀ।
7-8 ਦਿਨ ਬਾਕੀ ਰਹਿੰਦੇ ਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਤੋਰ ਚਾਲ ਚੈੱਕ ਕਰਾ ਦਿਓ ਬਾਈ ਜੀ, ਤੋਰ ਕੇ ਵਿਖਾ ਦਿਓ ਮਾੜੀ ਜੀ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਹਫ਼ਤੇ ਕੁ ਦੀ ਕੱਚੀ ਵੈੜ ਆ। ਲੇਵਾ ਲੂਆ ਕਰਮ ਵਾਲੀ ਦਾ ਬਹੁਤ ਚੰਗਾ, ਫੁੱਟਬਾਲ ਵਰਗਾ ਲੇਵਾ ਬਣਾਉਣਾ ਬਾਈ ਇਹਨੇ। ਵਾਲ ਢਿੱਲਾ ਲੇਵੇ ਦੀਆਂ ਸੁੱਖ ਨਾਲ ਬਹੁਤ ਪਈਆਂ ਕਰਮ ਵਾਲੀ ਦੀਆਂ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ, ਲਾਲ ਗੂੜੇ ਪੱਕੇ ਰੰਗ ਦੀ ਆ ਬਾਈ ਜੀ। ਤੋਰ ਚਾਲ ਦੀ ਵੈੜ ਪੂਰੀ ਚੰਗੀ ਆ। ਕੱਲਾ ਕੱਲਾ ਥਣ ਆ ਬਾਈ ਜੀ, ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ। ਪੂਰੇ ਗੈਪ ਚ ਲੱਗੇ ਆ ਬਾਈ ਜੀ। ਸੂਆ ਵੈੜ ਦਾ ਪਹਿਲਾ, ਦੰਦਾਂ ਦੇ ਵਿੱਚ ਹੀ ਹੋਊਗੀ ਮੈਨੂੰ ਲੱਗਦੀ ਹਜੇ। ਦੰਦ ਬਾਈ ਉਹਨਾਂ ਨੇ ਵੇਖੀ ਨਹੀਂ ਆ। ਨੇੜੇ ਤੋਂ ਬਾਈ ਜੀ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਸੁਨੱਖੀ ਵੈੜ ਆ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲਓ ਜੀ, ਵੱਛੀ ਸੋਹਣੀ ਸੁਨੱਖੀ ਆ। ਦਿਨ ਹਫਤਾ ਹੀ ਲਊ ਬਾਈ, ਹੈਂ?
ਬਸ ਮਸਾਂ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂ ਬਾਈ ਅੰਦਾਜ਼ਾ ਇਹ?
ਪਾ ਦੂਗੀ 20 ਕਿਲੋ।
20 ਲੀਟਰ ਪਾ ਦੂਗੀ। ਤੇ ਸੀਮਨ ਸੁਮਨ ਕਿਹੜਾ ਰਖਵਾਇਆ ਤੇ ਪਤਾ ਜੀ?
ਸੀਮਨ ਦਾ ਨਹੀਂ।
ਨਹੀਂ ਪੁੱਛਿਆ ਠੀਕ ਆ ਬਾਈ ਜੀ।
ਸੀਮਨ ਨਹੀਂ ਪਤਾ।
ਤੇ ਕਿੰਨੇ ਦੀ ਦੇ ਦਾਂਗੇ ਜਾਇਜ਼ ਬਾਈ ਮੁੱਲ?
95,000 ਦੀ।
95,000 ਦੀ ਕੋਈ ਹੋ ਜੂ ਮਾਣ ਤਾਨ ਬਾਈ ਜੀ?
ਹਾਂਜੀ, ਹਾਂਜੀ, ਹੋ ਜਾਊਗਾ।
ਠੀਕ ਆ ਬਾਈ ਜੀ, ਮਾਣ ਤਾਨ ਬਾਈ ਜੀ ਮੌਕੇ ਤੇ ਹੋ ਜਾਊਗਾ। ਬਾਈ ਜੀ ਨੇ 95,000 ਡਿਮਾਂਡ ਕਰੀ ਆ। ਵੈੜ ਪੂਰੀ ਚੰਗੀ ਆ, ਸਮੀ ਸਮਾਈ ਆ ਬਾਈ ਜੀ। ਤੇ ਮੋਬਾਈਲ ਨੰਬਰ ਆਪਣਾ ਜੀ?
98558।
ਹਾਂਜੀ।
96056।
ਇੱਕ ਵਾਰੀ ਫੇਰ ਦੱਸ ਦਿਓ ਜੀ।
98558 96056।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ। ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਕਰ ਲਿਓ। ਬਾਈ ਜੀ, ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਕਿਵੇਂ ਬਾਈ? ਲਓ ਬਾਈ ਜੀ, ਬਾਈ ਨੇ ਵੈੜ ਪਹਿਲਾਂ ਆਪਾਂ ਨੂੰ ਦੱਸੀ ਨਹੀਂ ਸੀ। ਵੈੜ ਬਾਈ ਜੀ ਨੇ ਖੜੇ ਖੜੇ ਨੇ ਮਨ ਬਣਾ ਲਿਆ। ਆ ਵੀ ਵੈੜ ਕਹਿੰਦਾ ਆਪਣੇ ਕੋਲੇ ਬਹੁਤ ਚੰਗੀ ਆ, 19-20 ਲੀਟਰ ਦੁੱਧ ਦੱਸਦੇ ਆ ਬਾਈ ਜੀ ਹੋਣੀ, ਚੋਣ ਵਾਲਾ ਜਿਹੜਾ। ਤੇ ਮਗਰ ਕੀ ਆ ਜੀ? ਮਗਰ ਇਹਦੇ ਬੱਚਾ ਜੀ ਆ, ਇਹਦਾ ਬੱਚਾ ਖੜਾ। ਤੇ ਇਹਦੀ ਵੀ ਗੱਲਬਾਤ ਬਾਈ ਜੀ, ਕੀ ਡਿਟੇਲ ਆ ਦੀ ਫਿਰ ਸਹੀ ਜਮਾ?
ਇਹ ਵੀਰੇ 20-25 ਦਿਨਾਂ ਦੀ ਸੂਈ ਵੀ ਆ।
ਹਾਂਜੀ।
ਤੇ 19-20 ਕਿਲੋ ਦੁੱਧ ਹੈਗਾ।
ਡੱਬੇ ਮਾਰਨ ਵਾਲਾ?
ਹਾਂਜੀ ਹਾਂਜੀ।
ਲਓ ਬਾਈ ਜੀ, ਚੋ ਕੇ ਲਿਜਾ ਸਕਦੇ ਆ।
ਚੋ ਕੇ।
ਬਾਈ ਜੀ ਹੁਣੀ ਲੇਵਾ ਨਹੀਂ ਓਨਾ ਵੈੜ ਵਿਖਾਉਂਦੀ ਜਿੰਨਾ ਬਾਈ ਜੀ ਹੁਣੀ ਦੁੱਧ ਦੱਸਦੇ ਆ। ਪੱਕੇ ਲੇਵੇ ਦੀ ਆ ਤੇ ਦੁੱਧ ਤਾਂ ਬਾਕੀ ਬਾਈ ਜੀ ਹੁਣੀ ਝੂਠ ਮਾਰ ਹੀ ਨਹੀਂ ਸਕਦੇ, ਜਿਹੜਾ ਚੋਏ ਤੋਂ ਮੂਹਰੇ ਆ ਜਾਣਾ ਬਾਈ ਜੀ, ਆਪਾਂ ਚੋ ਸਕਦੇ, ਦੋ ਟਾਈਮ ਤਸੱਲੀ ਕਰ ਸਕਦੇ ਆ।
ਹਾਂਜੀ ਹਾਂਜੀ।
ਤੇ ਇਹ ਬਾਈ ਜੀ ਕਿੰਨੇ ਦੇ ਦਾਂਗੇ ਫਿਰ ਆਪਾਂ ਮੁੱਲ ਮਾਲੇ ਦਾ ਦੱਸ ਦੇ।
70,000 ਦੀ ਦੇ ਦਾਂਗੇ।
ਲਓ ਬਾਈ ਜੀ, ਬਾਈਆਂ ਦੀ ਪਹਿਲਾਂ ਰਾਇ ਨਹੀਂ ਸੀ, ਤਾਂਹੀਆਂ ਹਜੇ ਰਾਇ ਜੀ ਕਰੀ ਕਰਾਈ ਜਾਂਦੇ ਆ। ਬਾਈ ਇਹਦਾ 70,000 ਰੁਪਏ ਦੀ ਵੈੜ ਦੇ ਦਾਂਗੇ। ਤੋਰ ਝਾਲੇ ਦੀ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਓ ਬਾਈ ਜੀ, ਤੋਰ ਕੇ ਵਿਖਾ ਦਿਓ, ਤੋਰ ਚਾਲ ਚੈੱਕ ਕਰਾਉਣੇ ਆ, ਤਸੱਲੀ ਪਰ ਤੁਸੀਂ ਆਪ ਕਰਨੀ ਆ। ਤੇ ਦੁਬਾਰੇ ਵੀਡੀਓ ਵਿੱਚ ਤਾਂ ਆ ਗਈ ਬਾਈ ਜੀ ਵੈੜ, ਪਹਿਲਾਂ ਬਾਈਆਂ ਨੇ ਆਪਾਂ ਨੂੰ ਇੱਕ ਤੇ ਹੀ ਸੱਦਿਆ ਸੀਗਾ ਤੇ ਖੜਿਆ ਖੜਿਆ ਨੇ ਮਨ ਬਣਾ ਲਿਆ। ਤੇ ਵੈੜ ਆ ਵੀ ਬਹੁਤ ਚੰਗੀ ਆ, ਦੁੱਧੋਂ ਬਹੁਤ ਖਰੀ ਦੱਸਦੇ ਆ ਬਾਈ ਜੀ। 19-20 ਲੀਟਰ ਕੋਈ ਦੁੱਧ ਥੋੜਾ ਨਹੀਂ ਹੁੰਦਾ। ਬਾਕੀ ਇਸ ਗਾਂ ਦਾ ਦੁੱਧ ਆਪਾਂ ਨੂੰ ਪਤਾ ਵੀ ਮੱਝਾਂ ਵਰਗਾ ਹੀ ਹੋਊਗਾ, ਜਮਾਂ ਮੱਝਾਂ ਵਰਗਾ ਹੀ ਬਾਈ ਜੀ ਥਣ ਲੱਗਿਆ। ਕੱਦ ਕਾਠ ਵਾਲੀ ਵੈੜ ਆ, ਸੋਹਣੀ ਸੁਨੱਖੀ ਆ। ਤੇ ਸੂਈ ਨੂੰ ਇਹਨੂੰ ਦਿਨ ਕਿੰਨੇ ਹੋਏ ਅੰਦਾਜ਼ਾ?
ਇਹਨੂੰ 20-22 ਦਿਨ ਹੋ ਗਏ ਬਾਈ ਸੂਈ ਨੂੰ।
ਸੂਈ ਨੂੰ 20-22 ਦਿਨ ਹੋ ਗਏ। ਲਓ ਬਾਈ ਦਾ ਕਿਸੇ ਵੀ ਗੱਲ 'ਚ ਬਾਈ ਝੂਠ ਹੈ ਨਹੀਂਗਾ। 20-22 ਦਿਨਾਂ ਦੇ ਬੱਚਾ ਤੇ 20-22 ਦਿਨ ਹੀ ਬਾਈ ਜੀ ਨੇ ਦੱਸਿਆ। ਕਈ ਵੀਰ 20 ਵਾਲੀ ਨੂੰ ਕਹਿੰਦੇ 10 ਦੀ ਸੂਈ ਆ, ਉਹ ਜੀ ਗੱਲ ਨਹੀਂ ਬਾਈ ਨੇ ਕਰੀ। 70,000 ਰੁਪਈਆ ਬਾਈ ਜੀ ਨੇ ਇਹਦੀ ਡਿਮਾਂਡ ਕਰੀ ਆ। ਬਾਕੀ ਮਾਣ ਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਬਾਈ ਜੀ ਦਾ ਨੰਬਰ ਪਹਿਲਾਂ ਆਪਾਂ ਵੀਡੀਓ 'ਤੇ ਦੱਸਤਾ, ਇੱਕ ਵਾਰੀ ਫੇਰ ਦੱਸ ਦਿਓ ਜੀ ਮੋਬਾਈਲ ਨੰਬਰ।
9858 ਜੀ 96056।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਸੀਲ ਠੰਡੀ ਦੱਸ ਦੇ ਬਾਈ ਜੀ ਹੁਣੀ, ਹੱਥ ਹੁੱਥ ਲਾ ਕੇ ਵਿਖਾਉਣਾ ਤਾਂ ਵਿਖਾ ਦੇ ਬਾਈ ਜੇ।
ਹਾਂਜੀ। ਲਓ ਜੀ।
ਲਓ ਜੀ, ਸੀਲ ਠੰਡੀ ਆ ਬਾਈ ਜੀ। ਤੇ ਬਾਈ ਜੀ ਵੈੜ ਪੂਰੀ ਚੰਗੀ ਆ, ਦੋਨੇ ਵੈੜਾਂ ਬਾਈ ਕੋਲੇ ਸੀਗੀਆਂ, ਦੋਨੇ ਤੁਹਾਨੂੰ ਵਿਖਾਤੀਆਂ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।